ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਹੀਮਾਬਾਦ ਨੇੜੇ ਹੜ੍ਹ ਦੇ ਪਾਣੀ ਵਿੱਚ ਫਸੇ ਆਪਣੇ ਦੋਸਤ ਅਤੇ ਉਸ ਦਾ ਪਰਿਵਾਰ ਦੀ ਮਦਦ ਲਈ ਜਾ ਰਹੇ ਨੌਜਵਾਨਾਂ ਵਿੱਚੋਂ ਇੱਕ ਪਾਣੀ ਦੇ ਤੇਜ਼ ਵਹਾਅ ਚ ਵਹਿ ਗਿਆ ਜਦ ਕਿ ਉਸ ਦੇ ਡੁੱਬਦੇ ਸਾਥੀ ਦਾ ਹੱਥ ਕਿਸੇ ਚੀਜ਼ ਨੂੰ ਪੈ ਗਿਆ ਤੇ ਉਹ ਇਹ ਹੀਲੇ ਵਜ਼ੀਲੇ ਕਰਕੇ ਇੱਕ ਮਕਾਨ ਦੀ ਛੱਤ ਤੇ ਚੜਿਆ ਬੈਠਾ ਹੈ ਉਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਐਨਡੀਆਰਐਫ ਦੀ ਟੀਮ ਅਤੇ ਪੁਲਿਸ ਉਸ ਦੀ ਸਹਾਇਤਾ ਲਈ ਉਸ ਨੂੰ ਪਾਣੀ ਵਿੱਚੋਂ ਕੱਢਣ ਲਈ ਪਹੁੰਚ ਗਈ ਹੈ ਇਸ ਹਾਦਸੇ ਵਿੱਚ ਕਲਾਨੌਰ ਵਾਸੀ ਵਿਨੇ ਕੁਮਾਰ ਅਜੇ ਲਾਪਤਾ ਹੈ ਜਦਕਿ ਤਾਜ਼ਾ ਜਾਣਕਾਰੀ ਮੁਤਾਬਕ ਉਸ ਦਾ ਦੂਜਾ ਸਾਥੀ ਅਮਰਿੰਦਰ ਬਚਾ ਲਿਆ ਗਿਆ ਹੈ ਲਿਗਿਆ ਉੱਥੇ ਚਲੋ ਹੁਣ ਇਹ ਲੋਕ ਜੀਮਾ ਦਾਦੀ ਰਸ ਹੋਏ ਮਦਦ ਕਰੋ ਇੰਦਾ ਤਰੀਕਾ ਹੁੰਦਾ ਨਾ ਉਠਾਨੇ ਦਾ ਆਪਕੇ ਬੈਕ ਨੂੰ ਦਬਾ ਕੇ ਤਾਂ ਹੋਏਗਾ ਉਹ ਹੈਗਾ ਕੀ ਮਿੰਟ ਚ ਲੈ ਕੇ ਆ। ਉਹ ਉਹ ਬਚ ਗਿਆ ਉਹਨਾਂ ਨੂੰ ਕੋਈ ਹੱਡ ਬਾ ਦੇ ਉਹਨੂੰ ਤਰਕੜਾ ਗਿਆ। ਇੱਕ ਮਿੰਟ ਆ ਗਿਆ। ਕੱਢ ਦਿਆ ਬੈਠੇ ਪਿੰਡ ਰੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾ ਨੌਰ ਤੋਂ ਚਾਰ ਪੰਜ ਲੜਕੇ ਜਿਹੜੇ ਆ ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ ਲੇਕਿਨ ਉਹ ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ ਅੱਗੇ ਡਰੇਨ ਸੀਗਾ ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ ਉਹ ਡਿੱਗ ਪਏ ਇੱਕ ਲੜਕਾ ਜਿਹੜਾ ਵਿਨੇ ਆ ਉਹ ਅਜੇ ਮੇਸਾ ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ ਇੱਕ ਲੜਕਾ ਅਮਰਿੰਦਰ ਸਿੰਘ ਹੈ ਉਹ ਅੱਗੇ ਇੱਕ ਘਰ ਆ ਬਾਹਰ-ਬਾਰ ਖੇਤਾਂ ਦੇ ਵਿੱਚ ਉੱਥੇ ਬਾਥਰੂਮ ਉੱਪਰ ਆ ਜਦੋਂ ਮੈਨੂੰ ਇਨਫੋਰਮੇਸ਼ਨ ਆਈ ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਐਸਐਸਪੀ ਸਾਹਿਬ ਦੀ ਕਮਾਂਡਰ ਸਾਹਿਬ ਨਾਲ ਗੱਲ ਹੋਈ ਕਮਾਂਡਰ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡਰ ਪਹੁੰਚ ਚੁੱਕੇ ਨੇ ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ ਉਹਨੂੰ ਕਿਸ ਤਰੀ੍ਹਾਂ ਬਾਹਰ ਲੈ ਆਉਣਗੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਕਿ ਆ ਬਿਨਾ ਵਜਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ ਪਿੰਡ ਦੇ ਪੁੱਛਣ ਤੋਂ ਬਿਨਾਂ ਪਿੰਡ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਓ ਤਾਂ ਜੋ ਕਿ ਕੋਈ ਨੁਕਸਾਨ ਨਾ ਹੋ ਸਕੇ ਕਿ ਆਪਣੇ ਦੋਸਤ ਨੂੰ ਪਾਣੀ ਪਿਉਣ ਗਏ ਸੀ ਜੇ ਕੋਈ ਸਮਾਸੇ ਵੀ ਸੰਸਥਾ ਵਾਲੇ ਨਹੀਂ ਸੀਗੇ ਇਹ ਟੋਟਲ 6 ਲੜਕੇ ਗਏ ਸੀਗੇ ਚਾਰ ਲੜਕੇ ਵਾਪਸ ਆ ਗਏ ਦੋ ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ ਆਂ ਆਂਡੀਆਰ ਐਫ ਵੱਲੋਂ ਜੀ ਜਿਹੜੇ ਬੜੇ ਬੜੀ ਮੁਸ਼ਕਲਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਫਟੀ ਕਮਾਂਡੈਂਟ ਆਏ ਨੇ ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ ਉਹ ਆਪਰੇਸ਼ਨ ਆਪਣਾ ਕਰ ਰਹੇ ਨੇ ਅਸੀਂ ਪਿੱਛੇ ਖੜੇ ਆਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ ਉਹਨੂੰ ਵਾਪਸ ਲਿਆਉਣਗੇ ਦੂਸਰੇ ਨੂੰ ਵੀ ਉਹਨੂੰ ਲੱਭਣ ਦੀ ਪਹਾ ਦੇ ਜੀ ਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ ਹਨੇਰਾ ਕਾਫੀ ਹੋ ਚੁੱਕਾ ਵਾ ਪਾਣੀ ਦਾ ਜਿਹੜ ਕੋਸ਼ਿਸ਼ ਜਾਰੀ ਹੈ ਜੀ ਹਾਂ ਜੀ ਜੀ ਸ਼ਾਮੀ 5:30 ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ ਇਹ ਆਪਣੇ ਦੋਸਤ ਨੂੰ ਜਿਵੇਂ ਐਸਐਚਓ ਸਾਹਿਬ ਨੇ ਦੱਸਿਆ ਵੀ ਇਹ ਇਹ ਪਾਣੀ ਉਥੇ ਪੀਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ ਉਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ ਇੱਕ ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉਥੇ ਹੱਥ ਬਾਥਰੂਮ ਨੂੰ ਪੈ ਗਿਆ ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁੱਕੀਆਂ ਨੇ ਇਹ ਟੀਮਾਂ ਜਿਹੜੀਆਂ ਪਹਿਲਾਂ ਉੱਧਰ ਕੋਈ ਦੋ ਲੇਡੀ ਪ੍ਰੈਗਨੈਂਸੀ ਸੀਗੀਆਂ ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਲਦੀ ਸ਼ੁਰੂ ਕਰ ਦੇ। ਜੀ ਹੋ ਗਿਆ